ਸਤਿ ਸ਼੍ਰੀ ਅਕਾਲ ਫਰੈਂਡ, ਅੱਜ ਆਪਾਂ ਬਣਾ ਰਹੇ ਹਾਂ ਗੋਲ ਗੱਪਿਆਂ ਦਾ ਖੱਟ ਮਿੱਠਾ ਜਿਹਾ ਪਾਣੀ। ਉਹਦੇ ਲਈ ਮੈਂ ਲਈ ਢਾਈ ਸੌ ਗ੍ਰਾਮ ਇਮਲੀ ਐਂਡ ਢਾਈ ਸੌ ਗ੍ਰਾਮ ਹੀ ਸ਼ੱਕਰ ਲਈ ਆ। ਤੁਸੀਂ ਸ਼ੱਕਰ ਦੀ ਜਗ੍ਹਾ ਤੇ ਗੁੜ ਵੀ ਲੈ ਸਕਦੇ ਹੋ ਤੇ ਖੰਡ ਵੀ ਲੈ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਪੰਜ ਤੋਂ ਦਸ ਮਿੰਟ ਦੇ ਲਈ ਕਿਆ ਭਿਉਂ ਕੇ ਰੱਖ ਦੇਵਾਂਗੇ। ਜਿਹੜੀ ਆਪਾਂ ਇਮਲੀ ਢਾਈ ਸੌ ਗ੍ਰਾਮ ਲਈ ਆ, ਉਹ ਐਡ ਕਰ ਰਹੇ ਹਾਂ। ਫਿਰ ਉਹਦੇ ਵਿੱਚ ਆਪਾਂ ਗਰਮ ਪਾਣੀ, ਤੁਸੀਂ ਨਾਰਮਲ ਵਾਟਰ ਵੀ ਲੈ ਸਕਦੇ ਹੋ, ਮੈਂ ਇੱਥੇ ਪਰ ਗਰਮ ਪਾਣੀ ਲਿਆਗਾ। ਜਿਹੜਾ ਪਾਣੀ ਹੈ ਆਪਣਾ ਤਿੰਨ ਸੌ ਗ੍ਰਾਮ ਦੇ ਨੇੜੇ ਆ। ਹੁਣ ਇਹਦੇ ਵਿੱਚ ਕੀ ਆਪਾਂ ਜਿਹੜੀ ਆ ਸ਼ੱਕਰ ਪਾ ਕੇ ਇਹਨੂੰ ਭਿਉਂ ਕੇ ਦਸ ਤੋਂ ਪੰਦਰਾਂ ਮਿੰਟ ਲਈ ਰੱਖ ਦਾਂਗੇ। ਤੁਸੀਂ ਇੱਥੇ ਆਪਣੀ ਮਰਜ਼ੀ ਨਾਲ ਕੁਝ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਲਈ ਢੱਕ ਕੇ ਰੱਖ ਦਿੰਨੇ ਆ। ਸਾਰੇ ਨੂੰ ਜਿਹੜੀ ਇਮਲੀ ਹੈ, ਸ਼ੱਕਰ ਹੈ, ਇਹਨੂੰ ਸਾਰੇ ਨੂੰ ਮਿਲਾ ਕੇ ਆਪਾਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਲਈ ਢੱਕ ਕੇ ਰੱਖ ਦਿੰਨੇ ਆ। ਉਸ ਲਈ ਕਰ ਰਹੇ ਹਾਂ ਆਟਾ ਤਿਆਰ। ਇੱਥੇ ਮੈਂ ਕਣਕ ਦਾ ਆਟਾ ਲਿਆ ਤਿੰਨ ਸੌ ਗ੍ਰਾਮ ਤੇ ਇਹਦੇ ਵਿੱਚ ਆਪਾਂ ਪੰਜਾਹ ਗ੍ਰਾਮ ਆ ਜਿਹੜੀ ਸੂਜੀ ਐਡ ਕਰਾਂਗੇ। ਤੁਸੀਂ ਜਿੰਨਾ ਆਪਣੀ ਮਰਜ਼ੀ ਦੇ ਨਾਲ ਜਿੰਨਾ ਕੁ ਤੁਸੀਂ gol gappe ਤਿਆਰ ਕਰਨਾ ਚਾਹੁੰਦੇ ਹੋ। ਇਹਦੇ ਆਟੇ ਨੂੰ ਕੀ ਘੰਟਾ ਦੋ ਘੰਟੇ ਪਹਿਲਾਂ ਹੀ ਜਿਹੜਾ ਗੁੰਨ ਕੇ ਰੱਖ ਦਿਓ gol gappe ਬਣਾਉਣ ਤੋਂ ਪਹਿਲਾਂ। ਇੱਥੇ ਮੈਂ ਨਾਰਮਲ ਪਾਣੀ ਨਾਲ ਹੀ ਜਿਹੜਾ ਆਟਾ ਗੁੰਨੂੰਗੀ, ਜ਼ਿਆਦਾ ਗਰਮ ਪਾਣੀ ਨਹੀਂ ਲੈਣਾਗਾ ਤੇ ਨਾ ਹੀ ਜ਼ਿਆਦਾ ਸਖਤ ਗੁੰਨਣਾ ਆਟਾ ਤੇ ਨਾ ਹੀ ਜ਼ਿਆਦਾ ਸੌਫਟ ਗੁੰਨਣਾ। ਜਿਵੇਂ ਆਪਾਂ ਰੋਟੀ ਦੇ ਲਈ ਆਟਾ ਗੁੰਨਦੇ ਹਾਂ, ਬਸ ਉਸੇ ਤਰ੍ਹਾਂ ਦਾ ਹੀ ਗੁੰਨਣਾਗਾ। ਇਸ ਤਰ੍ਹਾਂ ਦਾ ਜਿਹੜਾ ਆਪਾਂ ਆਟਾ ਗੁੰਨ ਕੇ ਤਿਆਰ ਕਰ ਲੈਣਾਗਾ। ਇਹਨੂੰ ਹੁਣ ਆਪਾਂ ਇੱਕ ਤੋਂ ਦੋ ਘੰਟਿਆਂ ਦੇ ਲਈ ਰੱਖ ਦੇਣਾਗਾ। ਇਹਨੂੰ ਆਪਾਂ ਗਿੱਲੇ ਕੱਪੜੇ ਦੇ ਨਾਲ ਜਿਹੜਾ ਢੱਕ ਕੇ ਇਹਨੂੰ ਆਟੇ ਨੂੰ ਰੱਖ ਦਿੰਦੇ ਹਾਂ। ਹੁਣ ਆਪਾਂ ਕਰਦੇ ਹਾਂ ਗੋਲ ਗੱਪਿਆਂ ਦੇ ਲਈ ਪਾਣੀ ਤਿਆਰ। ਆਪਣੇ ਪਾਣੀ ਨੂੰ ਜਿਹੜੇ ਇਹਨੂੰ ਭਿਉਂਤੇ ਨੂੰ ਆ ਦਸ ਤੋਂ ਪੰਦਰਾਂ ਮਿੰਟ ਹੋ ਗਏ ਆ। ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਭਿਉਂ ਕੇ ਰੱਖੀ ਸੀ, ਉਹਦੇ ਵਿੱਚ ਜਿਹੜੀਆਂ ਸਾਰੀਆਂ ਗਿੜਕਾਂ ਕੱਢ ਲਈਆਂ। ਹੁਣ ਆਪਾਂ ਇਹਨੂੰ ਪੈਨ ਦੇ ਵਿੱਚ ਪਾ ਦਿਆਂਗੇ ਪੰਜ ਤੋਂ ਸੱਤ ਮਿੰਟ ਦੇ ਲਈ, ਕਿਉਂਕਿ ਇਹਦੇ ਵਿੱਚ ਹਜੇ ਸ਼ੱਕਰ ਆ ਜਿਹੜੀ ਪੂਰੀ ਤਰ੍ਹਾਂ ਖੁਰੀ ਨਹੀਂ ਗੀ। ਤੇ ਇਹਨੂੰ ਪੰਜ ਤੋਂ ਸੱਤ ਮਿੰਟ ਗਰਮ ਕਰਾਂਗੇ ਤਾਂ ਕਿ ਜੋ ਇਹਦੀ ਸ਼ੱਕਰ ਆ ਪੂਰੀ ਤਰ੍ਹਾਂ ਮਿਲਟ ਹੋ ਜਾਵੇ। ਐਂਡ ਇਹਦੇ ਵਿੱਚ ਐਡ ਕਰਾਂਗੇ ਆਪਾਂ ਜੋ ਮਸਾਲੇ ਨੇ। ਹੁਣ ਹੁਣ ਆਪਣਾ ਜਿਹੜਾ ਹੈ ਕਿ ਬੋਇਲ ਹੋ ਰਿਹਾ ਹੈਗਾ, ਦੇਖੋ ਇਸ ਤਰ੍ਹਾਂ ਸੰਘਣਾ ਸੰਘਣਾ ਬਣ ਜਾਊਗਾ। ਹੁਣ ਆਪਾਂ ਇਹਦੇ ਵਿੱਚ ਆਪਣੇ ਮਸਾਲੇ ਜਿਹੜੇ ਉਹ ਐਡ ਕਰ ਲੈਂਦੇ ਆ। ਇੱਥੇ ਮੈਂ ਇੱਕ ਚਮਚ ਤੋਂ ਘੱਟ ਹੀ ਲਈ ਹੈ ਲਾਲ ਮਿਰਚ, ਤੁਸੀਂ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ। ਇੱਕ ਚਮਚ ਲਿਆ ਹੈਗਾ ਇੱਥੇ ਚਾਟ ਮਸਾਲਾ, ਇਹ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ। ਇੱਥੇ ਇੱਕ ਚਮਚ ਲਿਆ ਕਾਲਾ ਨਮਕ।
ਜਦੋਂ ਇਸ ਤਰ੍ਹਾਂ ਦਾ ਬਣ ਗਿਆ ਨਾ, ਉਦੋਂ ਇਹਨੂੰ ਥੱਲੇ ਉਤਾਰ ਲਾਂਗੇ। ਹੁਣ ਆਪਾਂ ਜਿਹੜੇ ਇਹਦੇ ਵਿੱਚ ਮਸਾਲੇ ਆ ਸਾਰੇ ਐਡ ਕਰ ਲਿਆ। ਇੱਥੇ ਮੈਂ ਥੋੜ੍ਹੇ ਜਿਹੇ ਲਏ ਆ ਜਿਹੜੇ ਕਿ ਪੁਦੀਨੇ ਦੇ ਪੱਤੀਆਂ ਲਈਆਂ ਨੇ ਥੋੜ੍ਹੀਆਂ ਜਿਹੀਆਂ, ਤਿੰਨ ਹਰੀ ਮਿਰਚ ਲਈ ਹੈ, ਤੁਸੀਂ ਵੱਧ ਘੱਟ ਲੈ ਸਕਦੇ ਹੋ ਸਵਾਦ ਦੇ ਅਨੁਸਾਰ। ਇੱਥੇ ਆਪਾਂ ਜਿਹੜਾ ਗ੍ਰੀਨ ਪਾਣੀ ਆ ਜਿਹੜਾ ਤਿਆਰ ਕੀਤਾ ਗਾ ਪੁਦੀਨੇ ਤੋਂ, ਉਹਨੂੰ ਆਪਾਂ ਛਾਣ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੁਝ ਮਸਾਲੇ ਤੇ ਜੋ ਆਪਾਂ ਇਮਲੀ ਦਾ ਪਾਣੀ ਤਿਆਰ ਕੀਤਾ ਉਹ ਵਾਲਾ। ਇਸ ਤਰ੍ਹਾਂ ਦਾ ਕਲਰ ਬਣ ਜਾਊਗਾ। ਇੱਥੇ ਤੁਸੀਂ ਧਨੀਆ ਵੀ ਜੇ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਬਟ ਮੈਂ ਇਕੱਲਾ ਪੁਦੀਨਾ ਹੀ ਐਡ ਕੀਤਾ। ਇੱਥੇ ਤੁਸੀਂ ਧਨੀਆ ਵੀ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਬਟ ਇੱਥੇ ਇਕੱਲਾ ਪੁਦੀਨਾ ਹੀ ਐਡ ਕੀਤਾ ਕਿਉਂਕਿ ਮੇਰੇ ਬ੍ਰਦਰ ਨੂੰ ਜਿਹੜਾ ਧਨੀਆ ਦਾ ਫਲੇਵਰ ਆ ਉਹ ਪਸੰਦ ਨਹੀਂਗਾ, ਤੇ ਤੁਸੀਂ ਇੱਥੇ ਧਨੀਆ ਵੀ ਐਡ ਕਰ ਸਕਦੇ ਹੋ। ਇੱਥੇ ਹੁਣ ਆਪਾਂ ਵੱਡੇ ਦੋ ਚਮਚੇ ਜਿਹੜੀ ਇਮਲੀ ਦੇ ਤਿਆਰ ਕੀਤੇ ਸੀ ਉਹ ਐਡ ਕਰਾਂਗੇ। ਪਿੱਛੇ ਮੇਰੇ ਮਿੱਠੂ ਦੀ ਆਵਾਜ਼ ਆ ਰਹੀ ਹੈ, ਅਵੋਇਡ ਕਰ ਦਿਓ ਕਿਉਂਕਿ ਉਹਨੂੰ ਪਤਾ ਕਿਚਨ 'ਚ ਕੁਛ ਬਣ ਰਿਹਾ, ਹੁਣ ਉਹਦਾ ਜਿਹੜਾ ਰੌਲਾ ਉਹ ਕੰਟੀਨਿਊ ਚੱਲੂਗਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਨੇ ਉਹ ਐਡ ਕਰਦੇ ਹਾਂ। ਇੱਥੇ ਹੁਣ ਆਪਾਂ ਇੱਕ ਚਮਚਾ ਐਡ ਕਰਾਂਗੇ ਕਾਲਾ ਨਮਕ। ਇੱਥੇ ਹੁਣ ਆਪਾਂ ਐਡ ਕਰ ਰਹੇ ਇੱਕ ਚਮਚ ਚਾਟ ਮਸਾਲਾ। ਤੇ ਹੁਣ ਆਪਾਂ ਲਵਾਂਗੇ ਲਾਲ ਮਿਰਚ, ਥੋੜ੍ਹੀ ਜਿਹੀ ਲਵਾਂਗੇ ਕਿਉਂਕਿ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਰੱਖੀ ਹੈ ਆਲਰੇਡੀ ਪਹਿਲਾਂ ਹੀ। ਇੱਥੇ ਜੀਰਾ ਭੁੰਨ ਕੇ ਲਿਆ ਗਿਆ, ਥੋੜ੍ਹਾ ਦਰਦਰਾ ਜਿਹਾ ਹੀ ਪੀਸਣਾ ਗਾ, ਜ਼ਿਆਦਾ ਇਹਦਾ ਪਾਊਡਰ ਨਹੀਂ ਬਣਾਉਣਾਗਾ। ਇੱਥੇ ਹੁਣ ਆਪਾਂ ਇੱਕ ਚਮਚਾ ਐਡ ਕਰ ਰਹੇ ਹਾਂ ਧਨੀਆ ਪਾਊਡਰ ਦਾ। ਇਹ ਵੀ ਮੈਂ ਭੁੰਨ ਲਿਆ ਸੀਗਾ ਪਹਿਲਾਂ ਧਨੀਆ ਪਾਊਡਰ ਵੀ। ਹੁਣ ਆਪਾਂ ਇਹਦੇ ਵਿੱਚ ਹਾਫ ਚਮਚ ਪਾਵਾਂਗੇ ਪੀਸੀ ਹੋਈ ਖੰਡ, ਇਹ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇੱਥੇ ਹੁਣ ਆਪਾਂ ਕਰ ਰਹੇ ਹਾਂ ਐਡ ਠੰਡਾ ਪਾਣੀ। ਮੈਂ ਵੱਡੇ ਦੋ ਗਲਾਸ ਐਡ ਕਰੇ ਇੱਥੇ ਪਾਣੀ ਦੇ। ਹੁਣ ਤੁਸੀਂ ਦੇਖੋਗੇ, ਤੁਸੀਂ ਜਿੰਨਾ ਕੁ ਪਾਣੀ ਬਣਾਉਣਾਗਾ ਓਨਾ ਕੁ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਇੱਥੇ ਇੱਕ ਨਿੰਬੂ ਲਿਆ ਮੈਂ, ਹੁਣ ਇਹਨੂੰ ਆਪਾਂ ਇਸ ਪਾਣੀ ਦੇ ਵਿੱਚ ਪਾਵਾਂਗੇ। ਤੁਸੀਂ ਸਕਿਪ ਵੀ ਕਰ ਸਕਦੇ ਹੋ, ਘੱਟ ਵੱਧ ਵੀ ਲੈ ਸਕਦੇ ਹੋ, ਜਿੰਨਾ ਕੁ ਤੁਹਾਨੂੰ ਖੱਟਾ ਮਿੱਠਾ ਪਸੰਦ ਉਸ ਹਿਸਾਬ ਤੇ ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਤਿਆਰ ਕਰਦੇ ਹਾਂ ਮਿੱਠਾ ਪਾਣੀ। ਇੱਥੇ ਆਪਾਂ ਕੋਈ ਵੀ ਜਿਹੜਾ ਮਸਾਲਾ ਐਡ ਨਹੀਂ ਕਰਨਾਗਾ ਕਿਉਂਕਿ ਆਪਾਂ ਆਲਰੇਡੀ ਪਹਿਲਾਂ ਹੀ ਜਿਹੜਾ ਕਿ ਮਸਾਲੇ ਆ ਇਹਦੇ ਵਿੱਚ ਐਡ ਕਰ ਲਏ ਸੀਗੇ। ਇੱਥੇ ਵੀ ਜਿਹੜੇ ਆਪਾਂ ਦੋ ਗਲਾਸ ਜਿਹੜਾ ਪਾਣੀ ਐਡ ਕਰ ਰਹੇ ਹਾਂ, ਤੁਸੀਂ ਆਪਣੀ ਹਿਸਾਬ ਨਾਲ ਕਰ ਲਿਓ, ਆਪਣੀ ਫੈਮਿਲੀ ਦੇ ਹਿਸਾਬ ਨਾਲ ਜਿੰਨੇ ਕੁ ਜਾਣੇ ਹੈਗੇ ਨੇ ਫੈਮਿਲੀ ਦੇ ਵਿੱਚ, ਜਿੰਨਾ ਕੁ ਤੁਸੀਂ ਪਾਣੀ ਤਿਆਰ ਕਰਨਾ ਚਾਹੁੰਦੇ ਹੋ।
ਹੁਣ ਆਪਣਾ ਪਾਣੀ ਆ ਜਿਹੜਾ ਤਿਆਰ ਹੋ ਗਿਆ ਇਹ ਵੀ। ਤੇ ਹੁਣ ਆਪਾਂ ਜਿਹੜੇ ਕੀ ਗੋਲ ਗੱਪਿਆਂ ਦਾ ਆਟਾ ਗੁੰਨ ਕੇ ਰੱਖਿਆ ਸੀਗਾ, ਹੁਣ ਆਪਾਂ ਕਰਦੇ ਹਾਂ ਤਿਆਰੀ gol gappe ਬਣਾਉਣ ਦੀ। ਜਿਹੜਾ ਆਟਾ ਹੈਗਾ ਬਿਲਕੁਲ ਤਿਆਰ ਹੋ ਚੁੱਕਿਆ, ਇਹਨੂੰ ਇੱਕ ਵਾਰੀ ਫਿਰ ਤੋਂ ਮੁੱਕੀ ਦੇ ਲਾਂਗੇ। ਹੁਣ ਆਪਾਂ ਇਹਦੀ ਰੋਟੀ ਵੇਲ ਲਾਂਗੇ। ਜੇ ਨਾ ਹੀ ਜ਼ਿਆਦਾ ਮੋਟੀ ਵੇਲਣੀ ਹੈ, ਨਾ ਹੀ ਜ਼ਿਆਦਾ ਪਤਲੀ ਵੇਲਣੀ ਹੈ। ਇਸ ਤਰ੍ਹਾਂ ਆਪਾਂ ਗੋਲ ਰੋਟੀ ਵੇਲਣੀ ਕਿ ਮੇਰੇ ਕੋਲ ਆ ਢੱਕਣਾ, ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਮਾਪ ਲੈ ਕੇ ਇਸ ਤਰ੍ਹਾਂ ਜਿੰਨੇ ਕੁ ਸਾਈਜ਼ ਦੇ ਬਣਾਉਣੇ ਹੋ ਤੁਸੀਂ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਜਿਹੜੇ gol gappe ਕੱਢ ਲੈਣੇ ਆ। ਫਿਰ ਇਹਨੂੰ ਆਪਾਂ ਕੀ ਗਿੱਲੇ ਕੱਪੜੇ ਦੇ ਉੱਤੇ ਰੱਖ ਕੇ ਫਿਰ ਉੱਪਰ ਇਹਦੇ ਸੁੱਕਾ ਕੱਪੜਾ ਦੇ ਦੇਣਾ।